ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫੇਰ ਹਾਜ਼ਰ ਹੋਏ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਟਰੈਕਟਰ ਦੇ ਨਾਲ। Swaraj ਅੱਠ ਸੌ ਪਚਵੰਜਾ ਜੀ F E, Swaraj ਅੱਠ ਸੌ ਪਚਵੰਜਾ F E ਹੈ ਜੀ, ਦੋ ਹਜ਼ਾਰ ਸੱਤ ਮਾਡਲ ਆ ਜੀ, ਸਾਫ਼ ਤੇ ਓਰੀਜਨਲ ਟਰੈਕਟਰ ਆ। ਮਾਡਲ ਦੋ ਹਜ਼ਾਰ ਸੱਤ ਆ, ਪੰਜਾਬ ਨੰਬਰ ਆ ਜੀ। ਚਾਰੇ ਟਾਇਰ M R F ਦੇ ਆ, ਨਵੇਂ ਟਾਇਰ ਆ ਚਾਰੇ M R F ਦੇ। ਪਾਵਰ ਸਟੀਅਰਨ ਆ, ਡਬਲ ਕਲੱਚ ਆ, ਪਾਵਰ ਸਟੀਅਰਨ ਡਬਲ ਕਲੱਚ ਆ ਤੇ ਇੰਜਨ Kolasar ਦਾ ਜੀ, Kolasar ਦੇ ਇੰਜਨ ਦੇ ਨਾਲ ਆ ਤੇ ਇੰਜਨ ਗੇਅਰ ਦੀ ਫੁੱਲ ਗਾਰੰਟੀ ਆ। ਸਾਰਾ ਓਰੀਜਨਲ ਟਰੈਕਟਰ ਆ, ਸਾਫ਼ ਪਾਵਰ ਸਟੀਅਰਨ ਆ, ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਟਰੈਕਟਰ ਪਿਆ, ਨਵੇਂ ਟਾਇਰਾਂ ਦੇ ਵਿੱਚ ਆ। ਬਾਈ ਹੁਣ ਡਿਮਾਂਡ ਤਿੰਨ ਲੱਖ ਤੇ ਪੱਚੀ ਹਜ਼ਾਰ ਆ। ਨੰਬਰ ਸਕਰੀਨ ਤੇ ਆ, ਅਠਾਸੀ ਸੱਤ ਉਨੱਤੀ ਚੁਤਾਲੀ ਅੱਠ ਛੱਬੀ, ਅਠਾਸੀ ਸੱਤ ਉਨੱਤੀ ਚੁਤਾਲੀ ਅੱਠ ਛੱਬੀ। ਸਾਰੀ ਜਾਣਕਾਰੀ ਲੈ ਸਕਦੇ ਹਾਂ ਆਪਾਂ। ਤਿੰਨ ਲੱਖ ਪੱਚੀ ਹਜ਼ਾਰ ਡਿਮਾਂਡ ਆ। ਨਵੀਂ ਨਵੀਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਓਕੇ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।